ਆਓ ਸਰਵਣ ਕਰਦੇ ਆਂ ਗਿਆਨੀ ਸੰਤ ਸਿੰਘ ਮਸਕੀਨ ਜੀ پاسੋਂ ਕਥਾ ਵਿਚਾਰ ਰਹਿ ਗਈ ਗਈ ਗੱਲ ਹੁਣ ਅੰਤਰੀਵ ਦੁਨੀਆ ਦੀ ਪਰਮਾਤਮਾ ਨੂੰ ਜਿਹੜਾ ਸਮਝਣਾ ਹੈ ਜਾਣਣਾ ਹੈ ਇਥੇ ਰਸਤੇ ਦਾ ਵੇਖਣਾ ਹੈ ਇਸ ਤਰ੍ਹਾਂ ਦੇ ਜਾਣਕਾਰ ਜਾਣਨ ਵਾਲੇ ਰਸਤੇ ਨੂੰ ਸਮਝਣ ਵਾਲੇ ਇਹਨਾਂ ਦੀ ਤਾਦਾਦ ਬਥੇਰੀ ਹੈ ਘੱਟ ਨਹੀਂ ਹੈ بڑے ਗਿਆਨੀ ਨੇ ਇਸਲਾਮੀ ਦੁਨੀਆ 'ਚ ਵੀ ਜੋ ਕਹਿੰਦੇ ਨੇ ਖੁਦਾ ਲਾ ਸ਼ਰੀਕ ਹੈ ਲਾ ਮਕਾਨ ਹੈ ਖੁਦਾ ਕੋਈ ਥਾਂ ਟਿਕਾਣਾ ਨਹੀਂ ਉਹਦਾ ਕੋਈ ਸ਼ਰੀਕ ਨਹੀਂ ਉਹ ਲਾ ਮੈਦੂਦ ਹੈ ਉਹਦੀ ਕੋਈ ਸੀਮਾ ਨਹੀਂ ਇਸ ਤਰ੍ਹਾਂ ਭਾਰਤ ਦੇ ਵਿਚ ਬૌਧਿਕਿਆ ਜੈਨੇਕਿਆ ਸਨਾਤਣਿਕਿਆ ਸਾਰੇ ਹੀ ਕਹਿੰਦੇ ਨੇ ਬੇਅੰਤ ਹੈ। ਜਾਤ ਪਾਤ ਤੋਂ ਨਿਆਰਾ ਰੰਗ ਰੂਪ ਤੋਂ ਨਿਆਰਾ ਵਰਨ ਵੇਖ ਤੋਂ ਨਿਆਰਾ ਹੈ। ਕੋਈ ਕੋਈ ਸੀਮਾ ਨਹੀਂ ਬੇਅੰਤ ਹੈ ਬੇਅੰਤ। ਸਿੱਖ ਜਗਤ ਵਿੱਚ ਵੀ ਕ੍ਰਿਬਨ ਕ੍ਰਿਬਨ ਗਿਆਨੀ ਇਹ ਕੁਝ ਕਹਿੰਦੇ ਹੈ। ਬੇਅੰਤ ਹੈ ਬੇਅੰਤ ਹੈ ਲੇਕਿਨ ਮਨੁੱਖ ਦਾ ਮਨ ਬੇਅੰਤ ਤੋਂ ਪ੍ਰਭਾਵਿਤ ਨਹੀਂ ਅਸੀਮ ਹੈ ਅਸੀਮ ਹੈ ਲੇਕਿਨ ਮਨ ਉਸ ਅਸੀਮ ਤੋਂ ਪ੍ਰਭਾਵਿਤ ਨਹੀਂ ਹੈ ਕਾਰਨ ਸਿਰਫ ਰਸਤਾ ਦਿਖਾਈ ਦਿੰਦਾ ਹੈ ਮੰਜ਼ਿਲ ਨਹੀਂ ਜੇ ਸੇ ਕਿਸੇ ਥਾਂ ਤੇ ਸੀ ਪਹੁੰਚਣਾ ਹੈ ਕਿ ਕਿਸੇ ਨੇ ਰਸਤਾ ਦੱਸ ਦਿੱਤਾ ਜੇ ਰਸਤਾ ਦਸਰੇ ਨਾਲ ਹੈ ਤੋ ਰਸਤਾ ਤੇ ਦਿਖਾਈ ਦੇ ਰਿਹਾ ਜਿੱਥੇ ਅਸੀਂ ਪਹੁੰਚਣੇ ਹੁੰਦੇ ਨੇ ਜਗਤ ਦੇਚ ਪਰਮਾਤਮਾ ਦੇ ਰਸਤੇ ਦੇ ਵੀ ਬੜੇ ਝਗੜੇ ਨੇ ਇਹ ਵੀ ਮੈਂ ਅਸਰ ਕਰਦੀ ਆ ਵਖ ਵਖ ਮੰਤਰਾਂ ਦਾ ਰਟਨ ਤੇ ਰਸਤਾ ਹੈ ਰਾਮ ਜਪਨਾ ਅੱਲਾਹ ਹੋ ਜਪਨਾ ਓਮ ਜਪਨਾ गोविन्द जपना वाहेगुरु जपना सोहन जपना ओम जपना ये सब मन पर रास्ता ਨੇ मार्ग ਨੇ ਫਿਰ ਮਾਰਗ ਦੇ ਉਤੇ ਚਲਣ ਦੇ ਆਪਣੇ ਆਪਣੇ ਢੰਗ ਨੇ ਕੋਈ ਦੌੜਦਾ ਹੈ ਕੋਈ ਆਸਤਾ ਚੱਲਦਾ ਹੈ ਕੋਈ ਬਹੁਤ ਆਸਤਾ ਚੱਲਦਾ ਹੈ ਤੁਸੀਂ ਚੱਲਣ ਦੇ ਔਰ ਰਸਤੇ ਦੇ ਇਤਨੇ ਝਗੜੇ ਨੇ ਇਤਨੇ ਝਗੜੇ ਨੇ ਅਕਸਰ ਮਨੁੱਖ ਰਸ ਤਿਆ ਜੀ ਰਿਆ ਜਾਂਦਾ ਹੈ ਚੁੱਕੇ ਗੱਲ ਰਸਤੇ ਦੀ ਮੰਜ਼ਿਲ ਦੀ ਤਹਿ ਨਹੀਂ ਕਈ ਦਫਾ ਚਲ ਚਲ ਕੇ ਮਨੁੱਖ ਜਦ ਥੱਕਦਾ ਹੈ ਟੁੱਟਦਾ ਹੈ ਤੇ ਪਹੁੰਚਦਾ ਨਹੀਂ ਰਸਤੇ ਬਦਲਦਾ ਵੀ ਹੈ ਇਹ ਵੀ ਮੈਸ ਕਰਦੇ ਕੋਈ ਮਜ਼ਮ ਬਦਲ ਲੈਣ ਦੇ ਬਦਲ ਧਰਮ ਬਦਲ ਲੈਣਾ ਸ਼ਾਇਦ ਉੱਥੇ ਕੋਈ ਗੱਲ ਹੋਵੇ ਜ਼ਿੰਦਗੀ ਕਈਆਂ ਦੀ ਰਸਤਿਆਂ 'ਚ ਲੰਘ ਜਾਂਦੀ ਹੈ ਲੇਕਿਨ ਬੇਸ਼ਤਰ ਦੁਨੀਆਂ ਉਹ ਹੈ ਜਿਨ੍ਹਾਂ ਨੂੰ ਰਸਤੇ ਦੀ ਵੀ ਸਮਝ ਨਹੀਂ ਗਿਆਨ ਨਹੀਂ ਇਸ ਪਾਸੇ ਦਾ ਸ਼ੌਕ ਨਹੀਂ ਹੈ اگر رستے دی سمجھ آ گئی ہے تو منزل تو پربھاوت نہیں ہے نماز پڑھ رہے نے خدا تو پربھاوت نہیں ہے این محسوس کر دیا بانی پڑھ رہے نے گرو تو پرماتما تو پروت نہیں ہے پوجا پاٹ کر رہے نے بھگوان تو پربھاوت نہیں ہے پھر کیوں کر رہے نے ਭਗਵਾਨ ਕੋਲੋਂ ਕੁਝ ਮੰਗਦੇ ਨੇ ਖੁਦਾ ਕੋਲੋਂ ਕੁਝ ਮੰਗਦੇ ਨੇ ਉਹ ਜਿਹੜੀ ਮੰਗ ਹੈ ਉਸ ਤੋਂ ਪ੍ਰਭਾਵਿਤ ਨੇ ਜੋ ਦੇਣ ਵਾਲਾ ਦਾਤਾ ਉਸ ਤੋਂ ਪ੍ਰਭਾਵਿਤ ਨਹੀਂ ਪਰ ਮੰਗ ਨਾਲ ਕਈ ਦਫਾ ਇਸ ਤਰ੍ਹਾਂ ਜੁੜ ਜਾਂਦੇ ਨੇ ਇਸ ਨਾਲ ਜੁੜ ਜਾਂਦੇ ਨੇ ਦੇਣ ਵਾਲਾ ਵੀ ਕਦੀ ਚੇਤੇ ਹੀ ਨਹੀਂ ਆਉਂਦਾ ਦਾਤ ਪਿਆਰੀ ਵਿਸਰਿਆ ਦਾਤਾਰਾ ਕਦੀ ਚੇਤੇ ਹੀ ਨਹੀਂ ਆਉਂਦਾ ਪੁਰਜ਼ੀ ਤੇ ਕਦੀ ਯਾਦ ਹੀ ਨਹੀਂ ਆਉਂਦੀ। ਉਹ ਦੀ ਦਾਤ ਪ੍ਰਭਾਵਿਤ ਕਰ ਰਹੀ ਹੈ, ਦਾਤਾ ਪ੍ਰਭਾਵਿਤ ਨਹੀਂ ਕਰ ਰਿਹਾ। ਛੋਕੇ ਦਾਤ ਪ੍ਰਭਾਵਿਤ ਕਰ ਰਹੀ ਹੈ। ਦਾਤ ਹੋਰ ਮਿਲੇ, ਹੋਰ ਮਰੇ ਤੋ ਕੋਈ ਨਮਾਜ਼ ਪੜ ਰਿਹਾ, ਕੋਈ ਪੂਜਾ ਪਾਠ ਕਰ ਰਿਹਾ, ਕੋਈ ਬਾਣੀ ਪੜ ਰਿਹਾ, ਕੋਈ ਗੁਰਦੁਆਰੇ ਜਾ ਰਿਹਾ, ਕੋਈ ਮੰਦਰ ਮਸਜਿਦ ਜਾ ਰਿਹਾ। ਸਭ ਦਾਤ ਨਾਲ ਜੁੜੇ ਹੋਏ ਨੇ, ਦਾਤ ਦੀ ਮੰਗ ਦਾਸ ਤੇ ਦੀ ਕੋਈ ਖਬਰ ਨਹੀਂ ਮੰਜ਼ਿਲ ਦੀ ਕੋਈ ਸਮਝ ਨਹੀਂ ਰਸਤਿਆਂ ਦੀ ਥੋੜੀ ਬਹੁਤ ਸਮਝ ਆਏ ਇਸ ਰਸਤੇ ਤੇ ਚੱਲ ਕੇ ਸ਼ਾਇਦ ਇਸ ਦਾਤ ਦੀ ਪ੍ਰਾਪਤੀ ਹੋ ਜਾਏ ਇਸ ਮੰਤਰ ਦੇ ਜਪ ਨਾਲ ਇਸ ਤਰ੍ਹਾਂ ਦੇ ਪੂਜਾ ਪਾਠ ਨਾਲ ਇਸ ਤਰ੍ਹਾਂ ਦੀ ਸਾਧਨਾ ਨਾਲ ਸ਼ਾਇਦ ਇਹ ਚੀਜ਼ ਮਿਲ ਜਾਏ ਇਹ ਵਸਤੂ ਮਿਲ ਜਾਏ ਪੂ ਸਾਰੀ ਦੁਨੀਆ ਵਿੱਚ ਇਸ ਤਰੀਕੇ ਦੇ ਨਾਲ دھارمک لوگ کریبن کریبن نڑے فیصدی نے جو دات لئی سب کچھ اے کر رہے ہیں داتے لئی نہیں داتے تو پرباوت نہیں جب دات تو پرباوت نہیں تے, دات لئی کچھ کر رہے ہیں تو گروہ ارجن دیو جی کہ بپاری نے کوٹ مدے کو برلا سیوک ਹੋਰ ਸਗਲੇ ਵਿਵਹਾਰੀ ਇੰਨਾ ਨਮਾਜ਼ੀਆਂ ਦੇ ਵਿੱਚ ਇੰਨਾ ਪੂਜਾ ਪਾਠ ਕਰਨ ਵਾਲਿਆਂ ਵਿੱਚ ਇੰਨਾ ਬਾਣੀ ਦਾ ਜਪ ਕਰਨ ਵਾਲਿਆਂ ਵਿੱਚ ਮੰਦਿਰ ਮਸਜਿਦ ਗੁਰਦੁਆਰਿਆਂ ਜਾਣ ਵਾਲਿਆਂ ਸਾਇਬ ਕਹਿੰਦੇ ਕੋਈ ਕਰੋਨਾ ਚ ਇੱਕ ਅਦ ਸੇਵਕ ਹੁੰਦਾ ਜੋ ਦਾਤੇ ਤੋਂ ਪ੍ਰਭਾਵਿਤ ਹ ਪਰਮਾਤਮਾ ਤੋਂ ਪ੍ਰਭਾਵਿਤ ਖੁਦਾ ਤੋਂ ਪ੍ਰਭਾਵਿਤ ਈਸ਼ਵਰ ਤੋਂ ਪ੍ਰਭਾਵਿਤ ਸਤਿਗੁਰੂ ਕਰੋੜਾਂ 'ਚ ਇੱਕ ਕਹਿ ਰਹਿਣਾ ਹੈ ਚਲੋ ਇਹ ਮੈਂ ਗਿਣਤੀ ਵੀ ਤੁਹਾਡੇ ਸਾਹਮਣੇ ਰੱਖ ਦਿਆਂ ਜੋ ਅਨਭਵੀ ਪਰਿਸ਼ਾਨੀ ਕੀਤੀ ਹੈ ਕਿਸੇ ਮਸਜਿਦ ਦੇ ਚ 10000 ਦੇ ਕਰੀਬ ਨਮਾਜ਼ੀ ਹੋਣ ਕਿਸੇ ਜਲਸੇ ਦੇ ਚ 10000 ਮਨੁੱਖ ਬੈਠੇ ਹਨ ਪ੍ਰੇਰ ਕਰਨ ਵਾਸਤੇ ਕਿਸੇ ਮੰਦਰ ਵਿੱਚ 10000 ਦਾ ਕਿਦਰੇ ਇਕੱਠ ਹੋਵੇ ਪੂਜਾ ਕਰਨ ਲਈ ਦਰਸ਼ਨ ਕਰਨ ਲਈ ਕਿ ਕਿਸੇ ਗੁਰਦੁਆਰੇ ਵਿੱਚ ਕਿਦਰੇ 10000 ਦੇ ਕਰੀਬ ਸਤਸੰਗੀ ਬੈਠੇ ਹੋਣ ਉਹਨਾਂ ਚ ਇੱਕ ਜਗ੍ਹਾ ਸੋਹੰਦਾ ਜਾਗ ਪਿਆ ਥੋੜੀ ਸਮਝ ਆ ਗਈ ਪਤਾ ਚੱਲ ਗਿਆ پرماتما کا پتا چل گیا سمجھ آ گئی ہے میں دات تو پربھاوت داتے تو پراوت نہیں داتے دے پرتی جاگ پہ ہے داتے تو پربھاوت ہو گیا صرف پربھاوت ہویا ہے صرف پربھاوت ہے پہلے دن والے کہے شبد میں ذرا دو دوہرا ہی دیا ਜਿਸ ਤੋਂ ਮੇਰਾ ਮਨ ਪ੍ਰਭਾਵਿਤ ਨਹੀਂ ਮਨ ਉਸ ਦੀ ਮੰਗ ਨਹੀਂ ਕਰਦਾ ਮਨ ਜਿਸ ਦੀ ਮੰਗ ਨਹੀਂ ਕਰਦਾ ਮਨ ਉਸ ਨੂੰ ਯਾਦ ਵੀ ਨਹੀਂ ਕਰਦਾ ਮਨ ਜਿਸ ਨੂੰ ਯਾਦ ਨਹੀਂ ਕਰਦਾ ਇਹ ਸਰੀਰ ਉਹਦੀ ਪ੍ਰਾਪਤੀ ਲਈ ਕੋਈ ਉਦਗਮ ਨਹੀਂ ਕਰਦਾ ਕੋਈ ਮਿਹਨਤ ਨਹੀਂ ਕਰਦਾ ਕੋਈ ਸਮਾਂ ਨਹੀਂ ਕੱਢਦਾ ਕੋਈ ਸੰਘਰਸ਼ ਨਹੀਂ ਕਰਦਾ ਇਸ ਤਰ੍ਹਾਂ 10000 ਦੇ ਇੱਕ ਕੱਠ ਵਿੱਚ ਮੰਦਰ ਮਸਜਿਦ ਚਰਚ ਗੁਰਦੁਆਰਾ ਇੱਕ ਜਗਿਆਸੂ ਹੁੰਦਾ ਫਿਰ 10000 ਦੇ ਕਰੀਬ ਜਗਿਆਸੂ ਹੋਵਾਂ ਜੋ ਥੋੜੇ ਜਾਗ ਪਏ ਨੇ ਦਾਤੇ ਤੋਂ ਪ੍ਰਭਾਵਤ ਨੇ ਦਾਤ ਤੋਂ ਨਹੀਂ ਦਾਤ ਤੇ ਹੈ ਜੋ ਕੁਝ ਹੈ ਪਤਾ ਚਲ ਗਿਆ ਪਰਵਾਰ ਇੱਕ ਦਾਤ ਹੈ ਬੱਚੇ ਇੱਕ ਦਾਤ ਨੇ ਧਨ ਸੰਪਦਾ ਇੱਕ ਦਾਤ ਹੈ ਜੀਵਨ ਇੱਕ ਦਾਤ ਹੈ ਸੂਰਜ ਦੀ ਰੋਸ਼ਨੀ ਸਾਨੂੰ ਦਾਨ ਵਿੱਚ ਮਿਲ ਰਹੀ ਹੈ ਵਗਦੀ ਹੋਈ ਪਵਨ ਦਾਣ ਬਹੁਤ ਕੁਝ ਜਿਸ ਦਾਸੀ ਕੋਈ ਮੁੱਲ ਨਹੀਂ ਚੁਕਾਇਆ ਤੇ ਮਿਲ ਜਾਂਦਾ ਹੈ ਦਾਤਾ ਉਦੇਰੇ ਲੇਕਿਨ 10000 ਸਤਸੰਗੀਆਂ ਵਿੱਚੋਂ ਕੋਈ ਇੱਕ ਦਾਤੇ ਤੋਂ ਪ੍ਰਭਾਵਤ ਹੋ ਗਿਆ ਇਕ ਉਸਨੂੰ ਜਗਿਆਸੂ ਕਹਿੰਦੇ ਹਨ جگ پیا میرا ستا ہویا نہیں جاگ پیا میرے ایویں گردوارے نہیں آیا کچھ سمجھ ہے صرف ایویں بانی نہیں پڑ رہا کچھ سمجھ ہے صرف ایویں نہیں جپ کر رہا کچھ سمجھ ہے صرف ایویں نہیں ہاتھ گھٹکا لئی بیٹھا کچھ سمجھ ہے اسے ਜਗੈ ਅਸੂ ਇਹ ਆંકੜੇ ਬਹੁਤ ਗਹਿਰੇ ਅਨੁਭਵੀ ਪੁਰਸ਼ਾਂ ਨੇ ਇਕੱਠੇ ਕੀਤੇ ਨੇ ਤੇ ਮੈਂ ਤੁਹਾਡੇ ਸਾਹਮਣੇ ਜੋ ਉਹਨਾਂ ਨੂੰ ਮੈਂ ਪੜਿਆ ਥੋੜੀ ਜਿਹੀ ਸਮਝ ਆਈ ਤੁਹਾਡੇ ਸਾਹਮਣੇ ਰੱਖ ਰਿਹਾ 10000 ਨਿਵਾਜ਼ੀ ਕਿਸੇ ਮਸਜਿਦ ਦੇ 54 10000 ਪੂਜਾ ਪਾਠ ਕਰਨ ਵਾਲੇ ਕਿਸੇ ਮੰਦਰ ਦੇ 54 10000 ਦੇ ਕਰੀਬ ਪ੍ਰੇਰਣ ਕਰਨ ਵਾਲੇ ਕਿਸੇ ਚਰਸ਼ ਦੇ ਚ ਬੈਠੇ ਹੋਣ ਤੇ 10000 ਗੁਰਸਿੱਖ ਸਤਸੰਗੀ ਕਿਸੇ ਗੁਰਦਵਾਰੇ ਚ ਬੈਠੇ ਹੋਣ ਇੱਕ ਜਗ੍ਹਾ ਸੂ ਹੁੰਦਾ ਬਹੁਤੇ ਨਹੀਂ ਹੁੰਦਾ ਇੱਕ ਹੁੰਦਾ ਜੋ ਜਾਗ ਪਿਆ ਹੈ ਸਮਝ ਆ ਗਈ ਮੇਰੀ ਦਾਤ ਲਈ ਉਹ ਹੁਣ ਗੁਰਦੁਆਰੇ ਨਹੀਂ ਆਉਂਦਾ ਦਾਤੇ ਲਈ ਆਉਂਦਾ। ਸ੍ਰੀ ਦਾਤ ਵਾਸਤੇ ਬਾਣੀ ਨਹੀਂ ਪੜਦਾ ਹੁਣ ਦਾਤੇ ਵਾਸਤੇ ਪੜਦਾ। ਸਮਝ ਆ ਗਈ। ਇਸ ਤਰ੍ਹਾਂ 10000 ਦੇ ਕਰੀਬ 51 ਤੇ ਕੋਈ ਇੱਕ ਜਗਿਆਸੂ ਹੁੰਦਾ। ਫਿਰ ਗਿਣਤੀ ਕਰਦੇ 10000 ਜਗਿਆਸੂ ਹੋਵਨ ਇੱਕ ਸਾਧੂ ਆਉਂਦਾ। ਇੱਕ ਸਾਧੂ ਹੁੰਦਾ ਹੈ ਜੈਸੇ ਜੈਸੇ ਪਹਾੜ ਦੇ ਉੱਪਰ ਚੜੀਏ ਨਾ ਤੇ ਜਗ੍ਹਾ ਛੋਟੀ ਹੁੰਦੀ ਜਾਂਦੀ ਥੱਲੇ ਬਹੁਤ ਜ਼ਿਆਦਾ ਜਿੰਨੇ ਜਗਿਆ ਸੂ ਨੇ ਉਤਨੇ ਸਾਧੂ ਨਹੀਂ ਨੇ 10000 ਜਗਿਆ ਸੂ ਹੋਵਨ ਉਹਨਾਂ 'ਚ ਕੋਈ ਇੱਕ ਅੱਧ ਸਾਧੂ ਆਉਂਦਾ ਜੋ ਬੜਾ ਤੇਜ਼ੀ ਨਾਲ ਚੱਲ ਪਿਆ ਮੇਰਾ ਪਰਮਾਤਮਾ ਤੋਂ ਪ੍ਰਭਾਵਿਤ ਹੀ ਨਹੀਂ ਹੋਇਆ ਪਰਮਾਤਮਾ ਦੀ ਪ੍ਰਾਪਤੀ ਲਈ ਪੂਰਾ ਸਮਾਂ ਘੜਦਾ ਹੈ ਪੂਰਾ ਸੰਘਰਸ਼ ਕਰਦਾ ਹੈ ਪੂਰੀ ਮਿਹਨਤ ਕਰਦਾ ਹੈ ਪੂਰਾ ਜੱਗ ਤੱਕ